ਨਾ ਕਮਲਜੀਤ ਕੌਰ।
ਗੁਰਪ੍ਰੀਤ ਦਾ ਕੀ ਲੱਗਦਾ ਸੀ ਤੇ ਕੀ ਗੱਲਬਾਤ ਹੋਈ?
ਉਹ ਹਾਏ, ਉਹ ਮੇਰੇ ਪਤੀ Gurpreet singh, ਹਾਏ, ਆ ਪੁਲਿਸ ਮਹਿਕਮੇ ਦੇ ਵਿੱਚ ਹੀ 24-24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ। ਹਾਏ, ਰੈਸਟ ਨੂੰ ਮੌਕਾ ਨਹੀਂ ਦਿੰਦੇ, ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ।
ਵੱਡਾ ਦੁਖਾਂਤ ਆ, ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹੇ ਦੁਖਾਂਤ ਨੂੰ ਕਿਵੇਂ ਐਕਸਪ੍ਰੈਸ ਕਰੀਏ, ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ। ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ, ਉਹਦਾ ਅੱਜ ਜਨਮ ਦਿਨ ਸੀਗਾ। ਅੱਜ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ। ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਟ ਕੀਤੀ। ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ? ਸਾਡਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ, ਸਰਦਾਰ ਵਸੰਤ ਸਿੰਘ ਹੋਣਾ ਦਾ ਇਹ ਦੋਹਤਾ, ਤੇ ਕੱਲ੍ਹ ਇਹਦੀ ਡਿਊਟੀ ਸੀਗੀ, ਕੱਲ੍ਹ ਵੀ ਮੈਨੂੰ ਮਿਲ ਕੇ ਗਿਆ। ਦੁਪਹਿਰੇ ਅਸੀਂ ਸਾਰਿਆਂ ਨੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਵੀ ਅਗਲੇ ਦਿਨ ਇਹੋ ਜਿਹੀ ਦੁਖਦਾਈ ਖਬਰ ਆਊਗੀ। ਉਸ ਪਰਿਵਾਰ ਨੂੰ ਸਾਰੀ ਉਮਰ ਲਈ ਇੱਕ ਬਹੁਤ ਵੱਡਾ ਦੁਖਾਂਤ ਉਹਨਾਂ ਦੇ ਅੱਗੇ ਆ ਗਿਆ। ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ, ਸਰਕਾਰ ਨੂੰ ਵੀ, ਵੀ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ, ਉਹਦੀ ਭਰਮਾਈ ਵੀ ਨਹੀਂ ਹੋ ਸਕਦੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ, ਉਹਦੇ ਦੁੱਖ ਨੂੰ ਥੋੜ੍ਹਾ ਬਹੁਤਾ ਘਟਾਇਆ ਜਾ ਸਕਦਾ, ਹੋਰ ਕੋਈ ਗੱਲ ਹੋਣੀ ਨਹੀਂ। ਪਰਮੇਸ਼ਰ ਕਿਰਪਾ ਕਰੇ। ਪਰਿਵਾਰ ਦੇ ਲਈ ਬਹੁਤ ਇੱਕ ਦੁੱਖ ਦੀ ਘੜੀ ਆ। ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਅੱਜ ਗਮਗੀਨ ਮਾਹੌਲ ਆ। ਬੜਾ ਹਰਮਨ ਪਿਆਰਾ ਸੀ, ਹਰ ਇੱਕ ਨੂੰ ਮਾਣ ਸਤਿਕਾਰ ਦਿੰਦਾ ਸੀਗਾ। ਪਤਾ ਨਹੀਂ ਸੀ ਵੀ ਪਰਮੇਸ਼ਰ ਨੂੰ ਕੀ ਮਨਜ਼ੂਰ ਆ। ਇਨਸਾਨ ਕਮਜ਼ੋਰ ਆ, ਉਹਦੇ ਅੱਗੇ ਵੱਸ ਕੋਈ ਨਹੀਂ ਚੱਲਦਾ। ਮੈਂ ਉਹੀ ਕਹਾਂਗਾ ਵੀ ਪਰਮੇਸ਼ਰ ਕਿਰਪਾ ਕਰੇ, ਪਰਿਵਾਰ ਦੇ ਉੱਤੇ ਆਸ਼ੀਰਵਾਦ ਭਰਿਆ ਹੱਥ ਰੱਖ ਕੇ ਉਹਨੂੰ ਸੰਭਾਲੇ। ਫੈਸਿਲਿਟੀ ਦੇਖੋ ਜੀ, ਫੈਸਿਲਿਟੀ ਤਾਂ ਸਰਕਾਰ ਦਊਗੀ, ਹਰ ਹਾਲਤ 'ਚ ਦਊਗੀ, ਪਰ ਉਹ ਫੈਸਿਲਿਟੀਜ਼ ਜਿਹੜੀਆਂ ਨੇ।
ਇਹ ਅਸੀਂ ਅੱਜ ਇੱਕ ਸਾਡਾ ਕ੍ਰਾਸ ਆਪਰੇਸ਼ਨ ਸੀਗਾ, ਉਹਦੇ ਰਿਗਾਰਡਿੰਗ ਇਹ ਆਪਾਂ 100 ਬੰਦਾ ਸਾਡਾ ਪੀਏਪੀ ਤੋਂ ਆ ਰਿਹਾ ਸੀਗਾ, ਜਿਹੜਾ ਕਿ ਰਾਹ ਦੇ ਵਿੱਚ ਮੁਕੇਰੀਆਂ ਲਾਗੇ ਇੱਕ ਮੰਦਭਾਗਾ ਇੰਸੀਡੈਂਟ ਹੋਇਆ, ਜਿਹਦੇ 'ਚ ਸਾਡੇ ਇੱਕ ਡਰਾਈਵਰ Gurpreet singh ਤੇ ਸ਼ਾਲੂ, ਜਿਹੜੇ ਕਿ ਪੀਏਪੀ ਦੇ ਰਹਿਣ ਪੋਸਟਡ ਹੈ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਇੱਕ ਤੀਸਰੇ ਹੋਰ ਵੀ ਹੈਗੇ ਜਿਹੜੇ ਮੋਗਾ ਦੇ ਸੀਗੇ, ਹਰਦੇਵ ਸਿੰਘ ਏਐਸਆਈ, ਉਹਨਾਂ ਦੀ ਵੀ ਡੈਥ ਹੋ ਗਈ। ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ, ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ।
ਜਾ ਰਹੀ ਹੈ। ਪਰ ਇੱਕ ਤਾਂ ਜਿਹੜਾ ਇੱਕ ਇੰਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਬੜਾ ਹੀ ਯੰਗ ਮੁੰਡਾ ਇੱਕ ਅਸੀਂ ਖੋ ਦਿੱਤਾ।
ਅੱਜ ਦਫ਼ਤਰ ਵੱਲੋਂ
ਸੰਸਕਾਰ ਹੋ ਰਿਹਾ ਜੀ, ਹਾਂਜੀ, ਗੁਰਪ੍ਰੀਤ ਦਾ ਤਾਂ ਹੁਣੇ ਹੋ ਕੇ ਹਟਿਆ ਤੇ ਮੇਰੀ ਮੈਡਮ ਆ, ਉਹਨਾਂ ਦਾ ਜੇਲ੍ਹ ਰੋਡ ਤੇ ਲਾਗੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੋਣਾ।
ਸਰਕਾਰ ਵੱਲੋਂ ਕੋਈ ਫੈਸਿਲਿਟੀ ਮਿਲਦੀ?
ਸਾਡੇ ਵੱਲੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ, ਉਹ ਪ੍ਰਾਇਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਆ, ਉਹ ਪਹਿਲ ਦੇ ਆਧਾਰ 'ਤੇ ਦਿੱਤਾ ਜਾਏਗਾ ਜੀ।
ਜਿਹੜਾ ਗੁਰਪ੍ਰੀਤ ਦੇ ਪਰਿਵਾਰ 'ਚ ਕੌਣ ਕੌਣ ਹੈਗਾ ਸੀ?
ਇਹਨਾਂ ਦੇ ਇੱਕ ਬੇਟੀ ਹੈ, ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਤੇ ਮਦਰ ਨੇ। ਇੱਥੇ ਅਮੀਪੁਰ ਇੱਥੇ ਪਿੰਡ ਦੇ ਵਿੱਚ ਹੀ ਇਹ ਰਹਿੰਦੇ ਸੀਗੇ।
ਤੇ ਦੂਜੇ ਪਰਿਵਾਰ 'ਚ ਕੋਈ?
ਉਹਨਾਂ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਹੈਗਾ, ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁੱਖ ਭਰਾ ਇੰਸੀਡੈਂਟ ਹੈਗਾ।